ਚੋਰ ਇੰਨੇ ਹਾਈਟੈਕ ਹੋ ਗਏ ਨੇ ਕਿ ਚੋਰਾਂ ਨੇ ਘਰ ਦੇ ਬਾਹਰ ਪਹਿਲੇ ਤਾਰ ਬੰਨੀ। ਤਾਰ ਬੰਨਣ ਦਾ ਮਕਸਦ ਆ ਸੀਗਾ ਕਿ ਘਰ ਦੇ ਵਿੱਚੋਂ ਕੋਈ ਬਾਹਰ ਨਾ ਆ ਸਕੇ ਤੇ ਇੱਥੋਂ ਦੀ ਜਿਹੜੀਆਂ ਨੇ ਆ ਬੈਟਰੀਆਂ ਸਾਰੀਆਂ ਦੀ ਸਾਰੀਆਂ ਕੱਢ ਕੇ ਲੈ ਗਏ।
ਸਾਰੇ ਗਵਾਂਢੀਆਂ ਦੇ, ਸਾਡੇ ਕਰਕੇ ਲੈ ਗਏ, ਸਾਰੇ ਗਵਾਂਢੀਆਂ ਦੇ ਨਾ ਮੇਨ ਜਿਹੜੀ ਕੁੰਡੀ ਫਸਾ ਕੇ ਇਹਨੂੰ ਮਰੋੜ ਕੇ ਬੰਦ ਕਰਤਾ ਵੀ ਬੰਦਾ ਬਾਹਰ ਨਾ ਆ ਸਕੇ। ਹੁਣ ਕੱਲ ਨੂੰ ਅਗਰ ਤਾਲੇ ਲਾ ਕੇ ਪੂਰੇ ਮਹੱਲੇ ਦੇ ਵਿੱਚ ਇੱਕ ਘਰ ਦੇ ਵਿੱਚ ਵੜ ਕੇ ਉਹਦਾ ਪੂਰੀ ਫੈਮਿਲੀ ਨੂੰ ਕਤਲ ਕਰਕੇ ਅਗਰ ਚੋਰੀ ਕਰਕੇ ਲੈ ਜਾਣ, ਇਹਦੇ ਵਿੱਚ ਜ਼ਿੰਮੇਵਾਰ ਕੌਣ?
ਤੁਸੀਂ ਵੀ ਤਾਂ ਬਾਹਰ ਆਏ ਕਿੱਦਾਂ? ਤੁਸੀਂ ਬਾਹਰ ਕਿੱਦਾਂ ਆਏ?
ਬਾਹਰ ਸਾਡੇ ਵੀ ਗੇਟ ਨੂੰ ਕੁੰਡੀ ਲਾਈ ਸੀ, ਜਦ ਤੱਕ ਅਸੀਂ ਮਤਲਬ ਖੋਲ ਰਹੇ ਸੀ, ਫਾਦਰ ਸਾਹਿਬ ਦੇਖ ਵੀ ਰਹੇ ਸੀ, ਉਹਨਾਂ ਦੇ ਸਾਹਮਣੇ ਹੀ ਉਹ ਕੱਢ ਰਹੇ ਸੀਗੇ, ਡਰੇ ਨਹੀਂ। ਜਦੋਂ ਡੈਡੀ ਨੇ ਆਵਾਜ਼ ਲਗਾਈ, ਜਦੋਂ ਅਸੀਂ ਭੱਜ ਕੇ ਆਏ, ਫਿਰ ਉਹ ਬੰਦੇ ਭੱਜ ਗਏ। ਉਹ ਜਿਹੜੀ ਇਹਨਾਂ ਨੇ ਮਤਲਬ ਕਿ ਏਜੰਸੀ ਵਾਲਿਆਂ ਨੇ ਜਿਹੜੀ ਸੇਫਟੀ ਬਣਾਈ ਹੋਈ ਹੈ ਨਾ, ਉਹ ਨੋਰਮਲ ਜੀ ਹੈਗੀ ਹੈ। ਉਹਨਾਂ ਨੇ ਪਲਾਸ ਦੇ ਨਾਲ ਉਹ ਪੱਤੀ ਵਿੰਗੀ ਕਰਕੇ ਫਿਰ ਬੈਟਰੀਆਂ ਕੱਢ ਕੇ ਲੈ ਜਾਂਦੇ। ਅਗਰ ਸੇਫਟੀ ਦਿੱਤੀ ਹੋਵੇ ਤਾਂ ਬੈਟਰੀ ਕਿੱਦਾਂ ਚੋਰੀ ਹੋ ਜਾਣਗੀਆਂ? ਹਰ ਬੰਦਾ ਹੈ, ਕੋਈ ਘਰ ਦੇ ਅੰਦਰ ਤੱਕ ਗੱਡੀ ਵਾੜ ਨਹੀਂ ਸਕਦਾ, ਕੋਈ ਕਿਰਾਏ ਤੇ ਚਲਾਉਂਦਾ, ਅਗਲੇ ਦੀ ਬੈਟਰੀਆਂ ਚੋਰੀ ਹੋ ਗਈਆਂ ਤਾਂ ਮਾਲਕ ਨੇ ਤਾਂ ਉਹਦੇ ਕੋਲ ਪੈਸੇ ਮੰਗਣੇ ਨੇ। ਉਹ 300 ਰੁਪਿਆ ਕਿਰਾਇਆ ਦੇਣ ਵਾਲਾ ਬੰਦਾ ਬੈਟਰੀਆਂ ਦੇ ਪੈਸੇ ਕਿੱਥੋਂ ਦੇ ਦੂਗਾ?
ਪਿੱਛੇ ਵੀ ਚੋਰੀ ਹੋ ਚੁੱਕੀ, ਘਰ ਦੇ ਵਿੱਚ ਵੜ ਕੇ ਚੋਰ ਆ ਗਏ। ਚੋਰ ਘਰ ਦੇ ਵਿੱਚ ਆ ਕੇ ਸਾਰੀ ਚੋਰੀ ਕਰਕੇ ਲੈ ਗਏ, ਮੋਬਾਈਲ ਚੱਕ ਕੇ ਲੈ ਗਏ। ਆ ਪਿੱਛੇ ਇੱਥੇ ਵੀ ਇੱਕ ਵਾਰੀ ਹੋਇਆ ਇਦਾਂ ਹੀ, ਆਪਣੇ ਮੋੜ ਦੇ ਉੱਤੇ ਵੀ ਲੈ ਕੇ ਨਾ ਟਕੂਆ ਜਿਹਾ ਲੈ ਕੇ ਬੰਦੇ ਨੂੰ ਪੈ ਗਏ, ਇਹ 'ਚ ਵੀ ਪੈਸੇ ਲੁੱਟ ਕੇ ਲੈ ਗਏ।
ਪੁਲਿਸ ਵਾਲਿਆਂ ਦਾ ਕੋਈ ਕੰਮ ਥੋੜੀ ਆ, ਉਹ ਤਾਂ ਬੈਠੇ ਨੇ, ਉਹਨਾਂ ਨੂੰ ਤਨਖਾਹ ਮਿਲ ਰਹੀ ਨਾ, ਉਸ ਕਰਕੇ ਉਹ ਕਹਿ ਰਹੇ ਵੀ ਤੁਸੀਂ ਲੱਭੋ। ਮੈਂ ਉਹਨਾਂ ਨੂੰ ਕਿਹਾ ਸੀ ਵਰਦੀ ਤੁਸੀਂ ਮੈਨੂੰ ਦੇ ਦਿਓ ਵੀ ਮੈਂ ਹੀ ਜਾ ਕੇ ਲੱਭ ਲਾਂਗਾ, ਮੈਨੂੰ ਕੁਛ ਤਾਂ ਕੁਛ ਤਾਂ ਦਿਓ, ਵਰਦੀ ਦਿਓਗੇ ਤਾਂ ਹੀ ਮੈਂ ਜਾ ਕੇ ਲੱਭਾਂਗਾ। ਤੁਹਾਡੇ ਕੋਲ ਅਥਾਰਟੀ ਆ, ਤੁਸੀਂ ਸਾਨੂੰ ਹੀ ਕਹਿ ਰਹੇ ਹੋ ਕਿ ਤੁਹਾਨੂੰ ਜੇ ਤੇ ਸ਼ੱਕ ਹੈਗਾ ਬੰਦਾ, ਹੁਣ ਸ਼ੱਕ ਤਾਂ ਸਾਨੂੰ 10 ਬੰਦਿਆਂ ਤੇ ਹੋ ਜਾਏਗਾ, 10 ਬੰਦੇ ਥੋੜੀ ਫੜਵਾ ਦਾਂਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਨਿਊ ਸੁਭਾਸ਼ ਨਗਰ ਰਾਜੂ ਕਲੋਨੀ ਦੇ ਵਿੱਚ ਮੌਜੂਦ ਹਾਂ। ਚੋਰ ਇੰਨੇ ਹਾਈਟੈਕ ਹੋ ਗਏ ਨੇ ਕਿ ਚੋਰਾਂ ਨੇ ਘਰ ਦੇ ਬਾਹਰ ਪਹਿਲੇ ਤਾਰ ਬੰਨੀ। ਤਾਰ ਬੰਨਣ ਦਾ ਮਕਸਦ ਆ ਸੀਗਾ ਕਿ ਘਰ ਦੇ ਵਿੱਚੋਂ ਕੋਈ ਬਾਹਰ ਨਾ ਆ ਸਕੇ। ਇਹ ਮੇਰੇ ਹੱਥ 'ਚ ਜਿਹੜੀ ਇੱਕ ਤਾਰ ਹੈ, ਤੁਹਾਨੂੰ ਮੈਂ ਦਿਖਾ ਰਿਹਾ, ਇਹ ਲੋਹੇ ਦੀ ਇੱਕ ਤਾਰ ਹੈ ਜੋ ਕੁੰਡਿਆਂ ਤੇ ਲਗਾ ਦਿੱਤੀ ਗਈ ਤਾਂ ਕਿ ਦਰਵਾਜ਼ਾ ਖੋਲ ਨਾ ਸਕੇ। ਤੇ ਜਿੰਨੇ ਪਿੱਛੇ ਘਰ ਹੈ ਸਾਰਿਆਂ ਦੇ ਈ ਰਿਕਸ਼ੇ ਦੇ ਵਿੱਚੋਂ ਜਿਹੜੀ ਬੈਟਰੀਆਂ ਜਿਹੜੀਆਂ ਨੇ ਕੱਢ ਕੇ ਲੈ ਗਏ। ਬੈਟਰੀਆਂ ਇਸ ਕਰਕੇ ਕੱਢ ਕੇ ਲੈ ਗਏ ਕਿਉਂਕਿ ਬੈਟਰੀਆਂ ਜਿਹੜੀਆਂ ਨੇ ਮਹਿੰਗੀਆਂ ਵਿਕਦੀਆਂ ਨੇ, ਲੇਕਿਨ ਈ ਰਿਕਸ਼ੇ ਵਾਲੇ ਈ ਰਿਕਸ਼ਾ ਤਾਂ ਬਣਾਉਂਦੇ ਨੇ, ਲੇਕਿਨ ਲੋਕ ਤੁਹਾਨੂੰ ਦਿਖਾ ਦੇਵਾਂ ਕਿੱਦਾਂ ਦੇ ਬਣਾਉਂਦੇ ਨੇ। ਇੱਕ ਜਗਾੜੂ ਜਿਹਾ ਕੰਮ ਕੀਤਾ ਹੁੰਦਾ ਆ, ਛੋਟਾ ਜਿਹਾ ਲੋਕ ਕੀ ਬੈਟਰੀਆਂ ਬਚਾ ਲੇਗਾ? ਇਹ ਲੋਕ ਐਦਾਂ ਲੱਗ ਜਾਏਗਾ ਤਾਲਾ, ਜਦੋਂ ਖੋਲਾਂਗੇ ਇਹ ਵੀ ਤੋੜ ਗਏ ਤੇ ਇੱਥੋਂ ਦੀ ਜਿਹੜੀਆਂ ਨੇ ਆ ਬੈਟਰੀਆਂ ਸਾਰੀਆਂ ਦੀ ਸਾਰੀਆਂ ਕੱਢ ਕੇ ਲੈ ਗਏ। ਹੁਣ ਬੰਦਾ ਕਮਾਵੇ ਕੀ ਤੇ ਖਾਵੇ ਕੀ? ਇਹ ਤਾਰਾਂ ਜਿਹੜੀਆਂ ਨੇ ਸਾਰੀਆਂ ਦੀ ਸਾਰੀਆਂ ਬਾਹਰ ਕੱਢ ਕੇ, ਬੈਟਰੀਆਂ ਦੀ ਬੈਟਰੀਆਂ ਪੂਰੀਆਂ ਦੀ ਪੂਰੀਆਂ ਜਿਹੜੀਆਂ ਬੈਟਰੀਆਂ ਪੂਰੀਆਂ ਹੀ ਕੱਢ ਕੇ ਲੈ ਗਏ ਨੇ, ਤਾਰਾਂ ਬਾਹਰ ਨੇ। ਲੇਕਿਨ ਪਰਿਵਾਰ ਮੌਜੂਦ ਹੈ, ਮਹੱਲਾ ਮੌਜੂਦ ਹੈ, ਗੱਲਬਾਤ ਵੀ ਕਰਦੇ ਹਾਂ। ਜਿਸ ਵੀਰ ਦਾ ਇਹ ਆਟੋ ਸੀਗਾ, ਵੀਰ ਕਿੰਨੇ ਵਜੇ ਦਾ ਇਨਸੀਡੈਂਟ ਹੈ, ਕਿੰਨੇ ਵਜੇ ਇਹ ਕੰਮ ਹੋਇਆ?
ਇਹ ਵੀਰੇ 4 ਕੁ ਵਜੇ ਦਾ ਟਾਈਮ ਸੀਗਾ, ਜਦੋਂ ਮਤਲਬ ਕਿ ਮੇਰੇ ਫਾਦਰ ਸਾਹਿਬ ਨੇ ਰੌਲਾ ਪਾਇਆ, ਜਦ ਤੱਕ ਅਸੀਂ ਬਾਹਰ ਨਿਕਲੇ ਤਾਂ ਬੰਦੇ ਭੱਜ ਚੁੱਕੇ ਸੀਗੇ।
ਕਿੰਨੇ ਕੁ ਬੰਦੇ ਸੀਗੇ?
ਬੰਦੇ ਦੋ ਜਣੇ ਸੀਗੇ। ਨਹੀਂ, ਚਾਰ, ਤਕਰੀਬਨ 4 ਕੁ ਵਜੇ ਦਾ ਟਾਈਮ ਸੀਗਾ।
4 ਵਜੇ ਦਾ ਟਾਈਮ ਸੀਗਾ। ਬੜੇ ਬਖੂਬੀ ਤਰੀਕੇ ਨਾਲ ਬੈਟਰੀ ਕੱਢੀਆਂ।
ਉਹ ਜਿਹੜੀ ਇਹਨਾਂ ਨੇ ਮਤਲਬ ਕਿ ਏਜੰਸੀ ਵਾਲਿਆਂ ਨੇ ਜਿਹੜੀ ਸੇਫਟੀ ਬਣਾਈ ਹੋਈ ਹੈ ਨਾ, ਉਹ ਨੋਰਮਲ ਜੀ ਹੈਗੀ ਹੈ। ਉਹਨਾਂ ਨੇ ਪਲਾਸ ਦੇ ਨਾਲ ਉਹ ਪੱਤੀ ਵਿੰਗੀ ਕਰਕੇ ਫਿਰ ਬੈਟਰੀਆਂ ਕੱਢ ਕੇ ਲੈ ਜਾਂਦੇ। ਇੱਕ ਏਜੰਸੀ ਨੇ ਕੋਈ ਸੇਫਟੀ ਨਹੀਂ ਦਿੱਤੀ।
ਏਜੰਸੀ ਨੂੰ ਇਹ ਹੈ ਕਿ ਹਾਂ ਵੀ ਸਾਡੀ ਕਮਾਈ ਹੁੰਦੀ। ਕਿਸੇ ਵੀ ਬੰਦੇ ਨੇ ਗੱਡੀ ਖਰੀਦਣੀ ਹੈ, ਉਹਨੂੰ ਕਮਿਸ਼ਨ ਦਿੰਦੇ ਨੇ 3000 ਰੁਪਈਆ, ਪਰ ਗੱਡੀ ਦੀ ਸੇਫਟੀ ਵੱਲ ਕੋਈ ਧਿਆਨ ਨਹੀਂ ਦੇ ਰਿਹਾ। 3000 ਕਮਿਸ਼ਨ ਦੇ ਸਕਦੇ ਨੇ, ਪਰ ਇੱਕ ਸੇਫਟੀ ਇੱਕ ਪੱਤੀ ਨਹੀਂ ਲਗਾ ਸਕਦੇ ਜਿਹਦੇ ਨਾਲ ਮਤਲਬ ਕਿ ਬੈਟਰੀਆਂ ਦਾ ਬਚਾਅ ਹੋ ਸਕੇ। ਸੇਫਟੀ ਦਿੱਤੀ ਹੋਵੇ ਤਾਂ ਬੈਟਰੀ ਕਿੱਦਾਂ ਚੋਰੀ ਹੋ ਜਾਣਗੀਆਂ? ਹਰ ਬੰਦਾ ਹੈ, ਕੋਈ ਘਰ ਦੇ ਅੰਦਰ ਤਾਂ ਗੱਡੀ ਵਾੜ ਨਹੀਂ ਸਕਦਾ, ਕੋਈ ਕਿਰਾਏ ਤੇ ਚਲਾਉਂਦਾ, ਅਗਲੇ ਦੀ ਬੈਟਰੀਆਂ ਚੋਰੀ ਹੋ ਗਈਆਂ ਤਾਂ ਮਾਲਕ ਨੇ ਤਾਂ ਉਹਦੇ ਕੋਲ ਪੈਸੇ ਮੰਗਣੇ ਨੇ। ਉਹ 300 ਰੁਪਈਆ ਕਿਰਾਇਆ ਦੇਣ ਵਾਲਾ ਬੰਦਾ ਬੈਟਰੀਆਂ ਦੇ ਪੈਸੇ ਕਿੱਥੋਂ ਦੇ ਦੂਗਾ? ਇੱਕ ਚਾਦਰ ਹੈ, ਤੁਸੀਂ ਆਪ ਦੇਖੋ, ਇਹ ਦੇਖੋ, ਸਿਰਫ ਚਾਦਰ ਹੈ, ਨਾਰਮਲ ਚਾਦਰ ਹੈ, ਕੀ ਸੇਫਟੀ ਹੋਊਗੀ? 500 ਰੁਪਏ ਦਾ ਖਰਚਾ ਨਹੀਂ ਹੋਣਾ ਮੇਰੇ ਖਿਆਲ ਨਾਲ ਇਹਦੇ ਉੱਤੇ ਐਂਗਲ ਲਗਾ ਕੇ ਅਗਰ ਪ੍ਰੋਪਰ ਤਿਆਰ ਕੀਤਾ ਜਾਵੇ। ਕੋਈ ਵੀ ਗੱਡੀ ਦੀ ਸੇਫਟੀ ਨਹੀਂ ਹੈਗੀ। ਏਜੰਸੀ ਵਾਲਿਆਂ ਨੂੰ ਆਪਣੀ ਕਮਾਈ ਤੱਕ ਮਤਲਬ ਹੈ, ਕਿਸੇ ਬੰਦੇ ਦਾ, ਗਰੀਬ ਬੰਦੇ ਦਾ ਇਹ ਨਹੀਂ ਪਤਾ ਕਿ ਹਾਂ ਵੀ ਉਹਦਾ ਕਿੰਨਾ ਨੁਕਸਾਨ ਹੈ। ਕਿਸੇ ਵੀ ਈ ਰਿਕਸ਼ਾ ਦੇ ਵਿੱਚ ਕੋਈ ਸੇਫਟੀ ਨਹੀਂ, ਬੈਟਰੀਆਂ ਦੀ ਕੋਈ ਸੇਫਟੀ ਦਾ ਧਿਆਨ ਨਹੀਂ ਦਿੱਤਾ ਗਿਆ, ਖਾਲੀ ਕਮਾਈ ਦਾ ਧਿਆਨ ਹੈ।
ਕਿੰਨੇ ਦੀ ਬੈਟਰੀਆਂ ਹੋਣਗੀਆਂ ਫਿਰ ਵੀ ਐਸਟੀਮੇਟ ਲਾਈਏ?
ਕਮ ਸੇ ਕਮ 35-40 ਹਜ਼ਾਰ ਰੁਪਏ ਦੀਆਂ ਬੈਟਰੀਆਂ ਪੈਂਦੀਆਂ, ਇਹ ਸਭ ਨੂੰ ਪਤਾ ਹੈਗਾ, ਏਜੰਸੀਆਂ ਨੂੰ ਪਤਾ ਹੈ। ਹੁਣ ਈ ਰਿਕਸ਼ਾ ਦੀ ਇੰਨੀ ਵੈਲਿਊ ਨਹੀਂ ਜਿਹੜੀ ਬੈਟਰੀਆਂ ਦੀ ਹੈ, ਉਹ ਮੇਨ ਬੈਟਰੀਆਂ ਹੀ ਕੱਢਦੀਆਂ।
40,000 ਰੁਪਏ ਦਾ ਚੰਪਤ ਲਾ ਗਏ?
ਹਾਂਜੀ।
ਬੜੇ ਹਾਈਟੈਕ ਚੋਰ ਸੀ ਫਿਰ ਤਾਂ। ਬਾਹਰ ਆਏ ਕਿੱਦਾਂ ਤੁਸੀਂ, ਬਾਹਰ ਕਿੱਦਾਂ ਆਏ?
ਬਾਹਰ ਸਾਡੇ ਵੀ ਗੇਟ ਨੂੰ ਕੁੰਡੀ ਲਾਈ ਸੀ, ਜਦ ਤੱਕ ਅਸੀਂ ਮਤਲਬ ਖੋਲ ਰਹੇ ਸੀ, ਫਾਦਰ ਸਾਹਿਬ ਦੇਖ ਵੀ ਰਹੇ ਸੀ, ਉਹਨਾਂ ਦੇ ਸਾਹਮਣੇ ਹੀ ਉਹ ਕੱਢ ਰਹੇ ਸੀਗੇ, ਡਰੇ ਨਹੀਂ। ਜਦੋਂ ਡੈਡੀ ਨੇ ਆਵਾਜ਼ ਲਗਾਈ, ਜਦੋਂ ਅਸੀਂ ਭੱਜ ਕੇ ਆਏ, ਫਿਰ ਉਹ ਬੰਦੇ ਭੱਜ ਗਏ।
ਬਾਈ ਜੀ, ਕਿੰਨਾ ਕੁ ਸੇਫ ਹੋ ਇਸ ਇਲਾਕਿਆਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ?
ਕੋਈ ਸੇਫਟੀ ਨਹੀਂ ਇੱਥੇ।
ਕੋਈ ਸੇਫਟੀ ਨਹੀਂ।
ਕਾਫੀ ਹੋ ਚੁੱਕੀਆਂ ਤੇ ਵਾਰਦਾਤਾਂ ਕਾਫੀ ਹੋ ਚੁੱਕੀਆਂ ਇੱਥੇ। ਆ ਪਿੱਛੇ ਵੀ ਚੋਰੀ ਹੋ ਚੁੱਕੀ, ਘਰ ਦੇ ਵਿੱਚ ਵੜ ਕੇ ਚੋਰ ਆ ਗਏ। ਚੋਰ ਘਰ ਦੇ ਵਿੱਚ ਆ ਕੇ ਸਾਰੀ ਚੋਰੀ ਕਰਕੇ ਲੈ ਗਏ, ਮੋਬਾਈਲ ਚੱਕ ਕੇ ਲੈ ਗਏ। ਆ ਪਿੱਛੇ ਇੱਥੇ ਵੀ ਇੱਕ ਵਾਰੀ ਹੋਇਆ ਇਦਾਂ ਹੀ, ਆਪਣੇ ਮੋੜ ਦੇ ਉੱਤੇ ਵੀ ਲੈ ਕੇ ਨਾ ਟਕੂਆ ਜਿਹਾ ਲੈ ਕੇ ਬੰਦੇ ਨੂੰ ਪੈ ਗਏ, ਇਹ 'ਚ ਵੀ ਪੈਸੇ ਲੁੱਟ ਕੇ ਲੈ ਗਏ। ਕੋਈ ਸੇਫਟੀ ਨਹੀਂ ਹੈਗੀ ਇੱਥੇ, ਕੋਈ ਇਦਾਂ ਦਾ ਹੈ ਨਹੀਂ।
ਮੋਬਾਈਲ ਖੋ ਕੇ ਲੈ ਗਏ।
ਕਿੱਦਾਂ?
ਆ ਸਵੇਰੇ ਸਵੇਰੇ ਵੀ ਇੱਕ ਮੋਬਾਈਲ ਖੋ ਕੇ ਲੈ ਗਏ ਸਾਡੇ ਗਲੀ ਦੇ ਬੈਕ ਸਾਈਡ। ਬੰਦਾ ਜਾ ਰਿਹਾ ਸੀਗਾ, ਉਹ ਕੰਨ ਤੇ ਫੋਨ, ਮਤਲਬ ਮਾਰਨਿੰਗ ਦਾ ਟਾਈਮ ਸੀ, ਆਪਣੀ ਸੈਰ ਕਰ ਰਹੇ ਸੀਗੇ, ਮਤਲਬ ਕਿ ਉਹ ਬੰਦਾ ਕੰਨ ਨੂੰ ਫੋਨ ਲਗਾਇਆ, ਉਹਦੇ ਕੋਲ ਫੋਨ ਖੋ ਕੇ ਲੈ ਗਏ, ਮੋਟਰਸਾਈਕਲ ਤੇ ਨਿਕਲ ਗਏ ਉਹ।
ਅੱਛਾ।
ਮੋਟਰਸਾਈਕਲ ਤੇ ਮਤਲਬ ਨਿਕਲ ਗਏ, ਉਹਦੇ ਕੋਲ ਕੰਨ ਤੇ ਫੋਨ ਲਾ ਕੇ ਗੱਲ ਕਰ ਰਿਹਾ ਸੀਗਾ, ਉਹਦੇ ਕੋਲ ਫੋਨ ਖੋ ਕੇ ਲੈ ਗਏ। ਸਵੇਰੇ ਸਵੇਰੇ ਦੀ ਗੱਲ ਹੈ।
ਥਾਣੇ ਕੰਪਲੇਂਟ ਕੀਤੀ?
ਥਾਣੇ ਵੀਰੇ ਜਾਣਾ ਸੀਗੇ, ਫਾਦਰ ਸਾਹਿਬ ਕਿਤੇ ਗਏ ਸੀ, ਫਾਦਰ ਕਹਿੰਦੇ ਮੈਂ ਆ ਰਿਹਾ ਵੀ ਆਪਾਂ ਜਾ ਕੇ ਕੰਪਲੇਂਟ ਲਿਖਾ ਲੈਂਦੇ ਹਾਂ।
ਬਾਈ, 40,000 ਦਾ ਵਿਚਾਰੇ ਬਾਈ ਦਾ ਨੁਕਸਾਨ ਹੋ ਗਿਆ। ਰੋਜ਼ ਦਿਹਾੜੀ ਕਰਕੇ 500 ਰੁਪਏ ਕਮਾਇਆ ਜਾਂਦਾ ਹੋਊਗਾ, 500 ਵੱਧ ਤੋਂ ਵੱਧ ਚਲੋ 400, 500, 600 ਕਮਾਇਆ ਜਾਂਦਾ ਹੋਊਗਾ। ਇਹ ਬੰਦਾ ਫਿਰ ਵਿਚਾਰਾ ਹੁਣ ਜਾਵੇ ਕਿੱਥੇ ਜੋ 40,000 ਹੀ ਲੈ ਗਏ?
ਬਾਈ ਦੇਖੋ, ਇਹ ਨਾ ਸੇਫਟੀ ਬਿਲਕੁਲ ਨਹੀਂ ਹੈਗੀ। ਇਹ ਜਿਹੜਾ ਚੋਰ ਬਹੁਤ ਸ਼ਾਤਿਰ ਹੋ ਰਹੇ ਆ, ਦਿਨ ਬਰ ਦਿਨ ਚੋਰੀਆਂ ਵੱਧਦੀਆਂ। ਸਾਡੀ ਗਲੀ 'ਚ ਤਾਂ ਬੜਾ ਜ਼ਿਆਦਾ ਹੋ ਗਿਆ ਕੰਮ ਖਰਾਬ। ਅਸੀਂ ਰਾਤ ਨੂੰ ਵੀ ਜਦੋਂ ਸੌਂਦੇ ਆ, ਤਾਲੇ ਲਾ ਕੇ ਸੌਂਦੇ ਆ। ਇੰਨੀ ਕੁ ਮਤਲਬ ਕਿ ਸਾਨੂੰ ਹੋ ਗਿਆ ਦਿਮਾਗ।
ਪੁਲਿਸ ਦੀ ਗਸ਼ਤ ਫਿਰ?
ਹਾਂਜੀ।
ਕੋਈ ਗਸ਼ਤ ਨਹੀਂ।
ਪੁਲਿਸ ਕੁਛ ਨਹੀਂ ਕਰਦੀ ਹੈ। ਸਾਡੇ ਮਤਲਬ ਕਿ ਪਿਛਲੇ ਕੋਠੇ ਤੋਂ ਵੀ ਟੱਪ ਕੇ ਬੰਦਾ, ਮੈਂ ਨੌਕਰੀ ਤੇ ਸੀਗਾ, ਵਾਈਫ ਸੀਗੀ ਇਕੱਲੀ, ਪਿੱਛੋਂ ਕੋਠੇ ਤੋਂ ਟੱਪ ਕੇ ਆਇਆ, ਗੇਟ ਬਾਹਰ ਨਿਕਲ ਗਿਆ ਖੋਲ ਕੇ।
ਮਤਲਬ ਬੇਖੌਫ।
ਹਾਂ, ਬੇਖੌਫ।
ਹੁਣ ਮੇਨ ਗੱਲ ਇਹ ਹੈ ਨਾ, ਜਿੱਦਾਂ ਉਹਨਾਂ ਨੇ ਕੁੰਡੀ ਆ ਲਪੇਟੀ ਸੀਗੀ, ਹੁਣ ਸਾਡਾ ਪੂਰਾ ਮਹੱਲਾ ਹੈ, ਸਾਰੇ ਗਵਾਂਢੀਆਂ ਦੇ, ਸਾਡੇ ਕਰਕੇ ਲੈ ਕੇ ਸਾਰੇ ਗਵਾਂਢੀਆਂ ਦੇ ਨਾ ਮੇਨ ਜਿਹੜੀ ਕੁੰਡੀ ਫਸਾ ਕੇ ਇਹਨੂੰ ਮਰੋੜ ਕੇ ਬੰਦ ਕਰਤਾ ਵੀ ਬੰਦਾ ਬਾਹਰ ਨਾ ਆ ਸਕੇ। ਹੁਣ ਕੱਲ ਨੂੰ ਅਗਰ ਤਾਲੇ ਲਾ ਕੇ ਪੂਰੇ ਮਹੱਲੇ ਦੇ ਵਿੱਚ ਇੱਕ ਘਰ ਦੇ ਵਿੱਚ ਵੜ ਕੇ ਉਹਦਾ ਪੂਰੀ ਫੈਮਿਲੀ ਨੂੰ ਕਤਲ ਕਰਕੇ ਅਗਰ ਚੋਰੀ ਕਰਕੇ ਲੈ ਜਾਣ, ਇਹਦੇ ਵਿੱਚ ਜ਼ਿੰਮੇਵਾਰ ਕੌਣ?
ਪੀਸੀਆਰ ਬੁਲਾਈ ਫਿਰ?
ਕੋਈ ਪੀਸੀਆਰ ਵਗੈਰਾ ਹਜੇ ਤਾਂ ਨਹੀਂ ਬੁਲਾਈ ਅਸੀਂ, ਕਿਉਂਕਿ ਅਸੀਂ ਤਾਂ ਆਪ ਬੰਦੇ ਨੂੰ, ਮਤਲਬ ਕਿ ਮੈਂ ਚੱਲ ਗਿਆ ਸੀ ਨਾ, ਅਸੀਂ ਮੇਨ ਚੀਜ਼ ਇਹ ਆ ਕਿ ਜਿਹੜੀ ਗੱਲ ਕੁੰਡੀ ਦੀ ਨਹੀਂ ਆ। ਕੱਲ ਨੂੰ ਅਗਰ ਪੂਰੇ ਮਹੱਲੇ ਦੇ ਵਿੱਚ ਤਾਲੇ ਲਗਾ ਦੇਣ ਬਾਹਰ ਗੇਟਾਂ ਨੂੰ, ਤਾਂ ਨਾਰਮਲ ਆ ਕੁੰਡੀਆਂ ਲੱਗੀਆਂ ਹੁੰਦੀਆਂ, ਤਾਲੇ ਲਗਾ ਕੇ ਉਹ ਅਗਲੇ ਇੱਕ ਇੱਕ ਘਰ 'ਚ ਵੜ ਕੇ ਪੂਰੀ ਫੈਮਿਲੀ ਨੂੰ ਕਤਲ ਕਰਕੇ ਅਗਲੇ ਚੋਰੀ ਕਰਕੇ ਲੈ ਜਾਣ। ਮੇਨ ਇਹ ਗੱਲ ਹੈ, ਹੋਰ ਕੋਈ ਗੱਲ ਨਹੀਂ, ਮੇਨ ਗੱਲ ਇਹ ਆ।
ਵੀਰ, ਤੁਸੀਂ ਸੁੱਤੇ ਸੀਗੇ ਕਿ ਜਾਗੇ ਸੀਗੇ?
ਨਹੀਂ, ਸਾਨੂੰ ਤਾਂ ਆਵਾਜ਼ ਆਈ ਹੈਗੀ ਫਾਦਰ ਸਾਹਿਬ ਦੀ, ਉਦੋਂ ਉੱਠੇ ਹੈਗੇ ਆ, ਗੇਟ ਵੱਲ ਆਏ ਆ, ਤਦ ਤੱਕ ਉਹ ਬੰਦਾ ਨਾ ਭੱਜ ਗਿਆ ਸੀਗਾ, ਇੱਥੋਂ ਭੱਜ ਗਿਆ ਸੀ। ਬਾਈਕ ਤੇ ਦੋਨੋਂ ਬ੍ਰਦਰ ਗਏ ਹੈਗੇ, ਕਾਫੀ ਏਰੀਆ ਘੁੰਮੇ ਹੈਗੇ ਆ, ਇੱਧਰ ਉੱਧਰ ਦੇਖਿਆ ਹੈਗਾ, ਪਰ ਨਹੀਂ ਨਜ਼ਰ ਨਹੀਂ ਆਏ ਸਾਨੂੰ ਹੈਗਾ। ਤੇ ਹੁਣ ਫਾਦਰ ਸਾਹਿਬ ਆਣਗੇ ਤੇ।
ਸੇਫਟੀ ਹੈਗੀ ਹੈ?
ਸੇਫਟੀ ਮੇਰੇ ਹਿਸਾਬ ਨਾਲ ਨਹੀਂ ਹੈਗੀ। ਇੱਧਰ ਗੁਆਂਢੀਆਂ ਦੇ ਤਾਰ ਦੇ ਨਾਲ ਬੰਨ੍ਹ ਕੇ ਦੋਨੋਂ ਦਰਵਾਜ਼ੇ ਬੰਨ੍ਹ ਗਏ ਸੀ ਕਿ ਹਾਂ ਵੀ ਬੰਦਾ ਆ ਨਾ ਸਕੇ ਹੈਗਾ। ਇਹੋ ਜਿਹਾ ਕੰਮ ਕਰਦੇ ਹੈਗੇ ਬੜੇ, ਕਹਿੰਦੇ ਆ ਤੇਜ਼ ਹੈਗੇ ਆ ਅੱਜ ਕੱਲ੍ਹ ਚੋਰ।
ਤੁਹਾਡੇ ਵੀ ਲਾਤੀਆਂ ਸੀਗੀਆਂ ਤਾਰਾਂ ਬਣੀਆਂ?
ਸਾਡੇ ਨਹੀਂ ਲਾਈ।
ਤੁਹਾਡਾ ਬਚਾਅ ਹੋ ਗਿਆ?
ਹਾਂਜੀ, ਸਾਡਾ।
ਤੁਹਾਡਾ ਵਾ?
ਇਹ ਸਾਡਾ ਹੈ ਜੀ।
ਤਿੰਨ ਘਰਾਂ ਦਾ।
ਬਿਲਕੁਲ ਬਾਹਰ ਬਣ ਗਏ ਸੀਗੇ, ਕੁੰਡਾ ਹੀ ਬਣ ਗਏ?
ਨਹੀਂ, ਮਗਰੋਂ ਸਾਹਮਣੇ ਇਹ ਤਾਰ ਸੀ।
ਮਤਲਬ ਤੋਂ ਦਰਵਾਜ਼ਾ ਨਾ ਖੁੱਲ੍ਹਿਆ?
ਦਰਵਾਜ਼ਾ ਮੈਂ ਨਾ ਉੱਠਿਆ ਵਾਂ, ਇਹਨਾਂ ਦਾ ਰੌਲਾ ਪਿਆ, ਫਿਰ ਮੈਂ ਉੱਠਿਆ ਵਾਂ। ਜਦੋਂ ਉੱਠਿਆ ਤੇ ਇਹ ਲੱਗਾ ਹੋਇਆ ਸੀ।
ਮਤਲਬ ਅੰਦਰ ਖੁੱਲਿਆ ਨਹੀਂ ਦਰਵਾਜ਼ਾ?
ਖੁੱਲ੍ਹਾ ਨਹੀਂ ਸੀ। ਮੈਂ ਆਵਾਜ਼ ਲਗਾਈ ਹੈ, ਮੈਂ ਕਿਹਾ ਵੀ ਇਹ ਤਾਲਾ ਇਹ ਕੌਣ ਲਾ ਗਿਆ ਇਹ? ਇਹ ਕਹਿੰਦੇ ਭਾਈ ਅਸੀਂ ਚਾਚਾ ਤੇਰਾ ਖੋਲ੍ਹਨੇ ਆ ਭਾਈ, ਇਹ ਤਾਰ ਨਾਲ ਬੰਨ੍ਹ ਗਏ ਨੇ। ਤੇ ਜਦੋਂ ਦੇਖਿਆ ਤੇ ਇਹ ਬੈਟਰੀ ਬਾਈ ਲੈ ਗਏ ਚਾਰੇ ਚੱਕ ਕੇ।
ਇਹ ਥੋੜੇ ਦਿਨ ਪਹਿਲੇ ਨਾ, ਹਫਤਾ ਪਹਿਲੇ ਮੇਰੇ ਮਤਲਬ ਕਿ ਸਾਲੇ ਦੀ ਗੱਡੀ ਦੇ ਵਿੱਚੋਂ, ਨਵੀਂ ਗੱਡੀ ਸੀਗੀ, ਉਹਦੀ ਬੈਟਰੀ ਚਾਰੋਂ ਲੈ ਗਏ। ਅਸੀਂ ਵੀਡੀਓ ਕਢਵਾਈ ਸਾਰਾ ਕੁਝ, ਤਾਂ ਪੁਲਿਸ ਵਾਲਿਆਂ ਕੋਲ ਗਏ, ਰਿਪੋਰਟ ਵੀ ਲਿਖਾਈ। ਉਹਨਾਂ ਨੇ, ਪੁਲਿਸ ਵਾਲਿਆਂ ਨੇ ਕਿਹਾ ਵੀ ਤੁਹਾਨੂੰ ਜਿਹੜਾ ਬੰਦਾ ਹੈਗਾ ਤੁਸੀਂ ਲੱਭੋ ਤੇ ਸਾਨੂੰ ਬੰਦਾ ਜੇ ਤੇ ਸ਼ੱਕ ਹੈ ਉਹ ਸਾਨੂੰ ਬੰਦਾ ਫੜਵਾ ਦਿਓ। ਪੁਲਿਸ ਵਾਲਿਆਂ ਦੀ ਡਿਊਟੀ ਹੈ, ਉਹ ਸਾਡੀ ਡਿਊਟੀ ਲਗਾ ਰਹੇ ਨੇ।
ਨਾ ਨਾ, ਤੁਸੀਂ ਕੰਮ ਕਰ ਸਕਦੇ ਹੋ, ਪੁਲਿਸ ਵਾਲੇ ਨਹੀਂ ਕਰ ਸਕਦੇ।
ਹਾਂ, ਪੁਲਿਸ ਵਾਲਿਆਂ ਦਾ ਕੋਈ ਕੰਮ ਥੋੜੀ ਆ, ਉਹ ਤਾਂ ਬੈਠੇ ਨੇ, ਉਹਨਾਂ ਨੂੰ ਤਨਖਾਹ ਮਿਲ ਰਹੀ ਹੈ ਨਾ, ਉਸੇ ਕਰਕੇ ਉਹ ਕਹਿ ਰਹੇ ਵੀ ਤੁਸੀਂ ਲੱਭੋ। ਮੈਂ ਉਹਨਾਂ ਨੂੰ ਕਿਹਾ ਸੀ ਵਰਦੀ ਤੁਸੀਂ ਮੈਨੂੰ ਦੇ ਦਿਓ ਵੀ ਮੈਂ ਹੀ ਜਾ ਕੇ ਲੱਭ ਲਾਂਗਾ, ਮੈਨੂੰ ਕੁਛ ਤਾਂ ਕੁਛ ਤਾਂ ਦਿਓ, ਵਰਦੀ ਦਿਓਗੇ ਤਾਂ ਹੀ ਮੈਂ ਜਾ ਕੇ ਲੱਭਾਂਗਾ। ਤੁਹਾਡੇ ਕੋਲ ਅਥਾਰਟੀ ਆ, ਤੁਸੀਂ ਸਾਨੂੰ ਹੀ ਕਹਿ ਰਹੇ ਹੋ ਕਿ ਤੁਹਾਨੂੰ ਜੇ ਤੇ ਸ਼ੱਕ ਹੈਗਾ ਬੰਦਾ, ਹੁਣ ਸ਼ੱਕ ਤਾਂ ਸਾਨੂੰ 10 ਬੰਦਿਆਂ ਤੇ ਹੋ ਜਾਏਗਾ, 10 ਬੰਦੇ ਥੋੜੀ ਫੜਵਾ ਦਾਂਗੇ।
ਬਿਲਕੁਲ ਸੇਫ ਨਹੀਂ ਹੋ ਤੁਸੀਂ ਸਾਰੇ।
ਨਹੀਂ, ਕੋਈ ਸੇਫਟੀ ਨਹੀਂ ਹੈ ਵੀਰੇ, ਕੋਈ ਸੇਫਟੀ ਨਹੀਂ ਹੈ।
ਬਿਲਕੁਲ, ਇਹ ਰਾਜੂ ਕਲੋਨੀ ਹੈ, ਨਿਊ ਸ਼ਕਤੀ ਨਗਰ ਹੈ, ਨਿਊ ਸੁਭਾਸ਼ ਨਗਰ ਹੈ, ਕਰਮਸਰ ਕਲੋਨੀ। ਇਹ ਜੋ ਪਿੱਛੇ ਆਟੋ ਖੜੇ ਹੋਏ ਨੇ, ਈ ਰਿਕਸ਼ਾ ਜਿਹੜੇ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਵਿੱਚੋਂ ਬੈਟਰੀਆਂ ਕੱਢ ਲਈਆਂ। 40,000 ਦੀ ਬੈਟਰੀ ਆਂਦੀ ਹੈ, ਪੂਰੀ ਕੱਢ ਲਈ ਤੇ ਘਰ ਦੇ ਬਾਹਰ ਇਹ ਇੱਕ ਤਾਰ ਜਿਹੜੀ ਹੈ ਲਗਾਤੀ, ਤਾਂ ਕਿ ਮੁਹੱਲੇ ਦੇ ਵਿੱਚ ਕੋਈ ਵੀ ਇਨਸੀਡੈਂਟ ਹੋਵੇ ਤਾਂ ਜਿਹੜੇ ਆਂਢ ਗੁਆਂਢ ਦੇ ਲੋਕ ਨੇ ਉਹ ਬਾਹਰ ਨਾ ਆ ਸਕਣ ਤੇ ਬਚਾ ਨਾ ਸਕਣ। ਲੇਕਿਨ ਅਗਰ ਕੱਲ ਨੂੰ, ਸਹੀ ਗੱਲ ਕੀਤੀ ਵੀਰ ਨੇ, ਅਗਰ ਤਾਲੇ ਹੀ ਲਗਾ ਦੇਣ ਪੂਰੇ ਮੁਹੱਲੇ ਦੇ ਵਿੱਚ ਤਾਂ ਕਿਸੇ ਘਰ ਦੇ ਵਿੱਚ ਵੜ ਜਾਣ ਤੇ ਮੁਹੱਲੇ ਵਾਲੇ ਬਾਹਰ ਕਿੱਦਾਂ ਆਉਣਗੇ? ਲੇਕਿਨ ਪੀਸੀਆਰ ਨੂੰ ਵੀ ਚਾਹੀਦਾ, ਗਸ਼ਤ ਕਰਨੀ ਚਾਹੀਦੀ ਹੈ ਤਾਂ ਕਿ ਪੁਲਿਸ ਕੋਲ ਹੁਣ ਇਹ ਜਾਣਗੇ। ਅੱਗੇ ਮਾਮਲਾ ਦੇਖਦੇ ਹਾਂ ਕਿੰਨਾ ਕੁ ਬਾਹਰ ਆਂਦਾ ਤੇ ਆਖਿਰ ਜਿਹੜੇ ਆ ਚੋਰ ਨੇ, ਬੈਟਰੀ ਚੋਰ, ਉਹ ਕਦ ਤੱਕ ਪੁਲਿਸ ਦੇ ਕਾਬੂ 'ਚ ਆਣਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live. ਹਾਂਜੀ ਹਾਂਜੀ, ਵਿਸ਼ਾਲ ਗੱਲ ਕਰ ਰਿਹਾ ਭਾਜੀ।
ਹਾਂ ਹਾਂ।
ਉਹ ਭਾਜੀ, ਥੋੜਾ ਮਾਮਲਾ ਦੱਸ ਦੋਗੇ ਕੀ ਸੀਗਾ ਉਹ ਵਾਲਾ ਈ ਰਿਕਸ਼ੇ 'ਚੋਂ ਜਿਹੜੀ ਬੈਟਰੀਆਂ ਚੋਰੀ ਹੋਈਆਂ ਸੀਗੀਆਂ?
ਭਾਜੀ, ਉਹ 4:30 ਵਜੇ ਸਵੇਰੇ ਕੋਈ ਲੈ ਗਿਆ ਬੈਟਰੀਆਂ।
ਹਾਂਜੀ ਹਾਂਜੀ, ਕੋਈ ਵੀਡੀਓ ਹੱਥ ਲੱਗੀ ਭਾਜੀ, ਸੀਸੀਟੀਵੀ ਫੁਟੇਜ ਕੁਛ?
ਹਾਂ, ਮੈਂ ਤੁਹਾਨੂੰ ਭੇਜਾਂ।
ਲੱਗੀ ਮਤਲਬ ਹੱਥ 'ਚ?
ਪਰ ਫੋਟੋ ਕਲੀਅਰ ਨਹੀਂ ਉਹਦੇ ਚ ਆ ਰਿਹਾ।
ਅੱਛਾ, ਮਤਲਬ ਕਲੀਅਰ ਨਹੀਂ ਫੇਸ ਆ ਰਿਹਾ।
ਹਾਂਜੀ ਹਾਂਜੀ।